ਦੀਦੀ, ਪਿਆਜ਼ ਤੇ ਥੋੜੇ ਹੀ ਨੇ, ਖਤਮ ਹੀ ਹੋ ਗਏ ਨੇ। ਇਹੋ ਇੱਕ ਹੀ ਹੈ, ਇਹਦਾ ਤੇ ਹੁਣ ਹੀ ਤੜਕਾ ਲੱਗਣਾ ਤੇ ਸ਼ਾਮ ਨੂੰ ਕੀ ਕਰਾਂਗੇ?
ਤੂੰ ਇੰਜ ਕਰ ਹਾਂ, ਉਹ ਮੰਮੀ ਤੇ ਪਿੰਦਰ ਦੋਵੇਂ ਬੈਠੇ ਨੇ ਤੇ ਮੰਮੀ ਨੂੰ ਨਾ ਕਹੀਂ, ਜਾ ਕੇ ਪਿੰਦਰ ਨੂੰ ਕਹੀਂ ਵੀ ਪਿਆਜ਼ ਲਿਆ ਦੇ।
ਚਲੋ ਮੈਂ ਪਹਿਲਾਂ ਉਹਨਾਂ ਨੂੰ ਸੁਣਾ ਦੇ ਨਾ ਆਵਾਂ।
ਦੇ ਆ ਤੇ ਨਾਲੇ ਕਹੀਂ ਕਿ ਸਾਡੇ ਸੌਦੇ ਵੀ ਸਾਰੇ ਖਤਮ ਹੋਏ ਆਵੇ, ਦਾਲ ਵੀ ਇੰਨੀ ਕੁ ਬਚੀ ਆ, ਇਹਦਾ ਤੇ ਮਹਾ ਹੁੰਦਾ ਹੀ ਡੰਗ ਹੋਣਾ ਵਾ।
ਤੇ ਕੋਈ ਨਹੀਂ, ਸਬਜ਼ਾ ਵੀ ਸਾਰਾ ਲਿਖ ਦਿੰਨੇ ਆ ਤੇ ਆਪੇ ਜਾਣਾ ਤੇ ਹੈ ਹੀ, ਉਹਨਾਂ ਨੇ ਲੈ ਆਉਣਗੇ।
ਚੱਲ ਠੀਕ ਆ, ਤੂੰ ਇਦਾਂ ਹੀ ਕਰਨਾ।
ਪਿੰਦਰ, ਮੇਰੀ ਸੁਣ ਗੱਲ, ਤੂੰ ਆ ਘਰ ਹੀ ਨਵੇਂ ਕੱਪੜੇ ਪਾ ਕੇ ਤੇ ਪਟਵਾਰੀ ਬਣਿਆ ਫਿਰਨਾ ਵਾ। ਜਦੋਂ ਕਿਤੇ ਜਾਣਾ ਆਉਣਾ ਹੋਏ ਨਾ, ਢਿੱਲਾ ਜਿਹਾ ਮੂੰਹ ਕਰਕੇ ਤੇ ਮੇਰੇ ਵੱਲ ਆ ਜਾਣਾ ਵੀ ਦਿਓ ਪੈਸੇ।
ਮੰਮੀ, ਇਹ ਨਵੇਂ ਨੇ, ਆ ਦੋ ਸਾਲ ਹੋ ਚਲੇ ਨੇ ਕੱਪੜੇ ਲਿਆਉਣ ਨੂੰ।
ਪੁੱਤ, ਦੋ ਸਾਲ ਹੋ ਗਏ ਨੇ ਤੇ ਪਾਏ ਕਿੰਨੇ ਨਹੀਂ, ਮੈਨੂੰ ਇਹ ਦੱਸ। ਦੋ ਸਾਲਾਂ 'ਚ ਤੂੰ ਤਿੰਨ ਵਾਰੀ ਨਹੀਂ ਪਾਏ ਹੋਣੇ।
ਮੰਮੀ, ਪਾਉਣ ਤੁਸੀਂ ਦਿੰਦੇ ਨਹੀਂ ਜੀ, ਉਹ ਜੇ ਰੱਖ ਛੜਾਂਗੇ ਤੇ ਕੀ ਫਾਇਦਾ ਇਹਨਾਂ ਦਾ?
ਪਾਉਣ ਕਿਉਂ ਨਹੀਂ ਦਿੰਦੇ? ਤੁਸੀਂ ਅਗਲੇ ਅਜੇ ਪਾੜਦੇ ਨਹੀਂ ਤੇ ਤੁਹਾਡਾ ਹੋਰਨਾਂ ਵੱਲ ਧਿਆਨ ਹੋ ਜਾਂਦਾ ਆ। ਸਾਡੇ ਵੱਲ ਵੇਖ, ਦੋ ਦੋ ਢਾਈ ਢਾਈ ਸੌ ਦਾ ਸੂਟ ਆ ਤੇ ਪੰਜ ਸਾਲ ਹੋ ਗਏ ਨੇ ਮੈਨੂੰ ਬਣਾਇਆ ਨੂੰ। ਕੱਪੜਾ ਹੰਡਾਉਣ ਦੀ ਵੀ ਜਾਂਚ ਹੁੰਦੀ ਹੈ।
ਹਟਾਉਣ ਦੀ ਜਾਂਚ ਆ, ਜਾਂਚ ਕਿਉਂ ਨਹੀਂ? ਮੰਮੀ, ਸਾਰਾ ਦਿਨ ਕੰਮਕਾਰ ਦੇ ਵਿੱਚ ਪਾਈ ਫਰੀਦਾ ਤੇ ਲੀਰਾਂ ਹੋਏ ਕੱਪੜੇ ਨੂੰ ਤੁਸੀਂ ਸਾਨੂੰ ਸੁੱਟਣ ਨਹੀਂ ਦਿੰਦੇ। ਬਾਹਰ ਨਾ ਲੋਕੀ ਸਾਨੂੰ ਮਖੌਲ ਕਰਦੇ ਨੇ ਵੀ ਸਭ ਕਾਹੇ ਵਾਲੇ ਹੋ ਕੇ ਨਾ ਤੇ ਕੱਪੜੇ ਵੇਖ ਕਿੱਦਾਂ ਦੇ ਪਾਉਂਦੇ ਨੇ।
ਪਿੰਦਰ, ਸਾਰਾ ਸਬਜ਼ਾ ਖਤਮ ਹੋਇਆ ਵਾ ਤਾਂ ਜਾਓ ਜਾ ਕੇ ਸਾਨੂੰ ਲਿਆ ਦਿਓ।
ਕੋਈ ਨਹੀਂ ਨਵਦੀਪ, ਬਾਅਦ ਚ ਲਿਆ ਦਾਂਗਾ।
ਬਾਅਦ ਵਿੱਚ ਨਹੀਂ, ਤੁਸੀਂ ਹੁਣੇ ਜਾ ਕੇ ਲੈ ਆਓ। ਜੇ ਤੁਸੀਂ ਹੁਣ ਪਹਿਲੇ ਚ ਗਏ ਨਾ, ਸ਼ਾਮਾਂ ਨੂੰ ਵਾਪਸ ਆਉਣਾ ਵਾ।
ਚੱਲ ਲਿਖ ਦੋ ਫਿਰ, ਲਿਆਈ ਦੇਣਾ ਵਾ।
ਕੋਈ ਨਹੀਂ, ਲਿਖ ਦਿੰਨੇ ਆ।
ਪਿੰਦਰ, ਲਿਖਣਾ ਦੇ ਬਾਅਦ ਵਿੱਚ, ਪਹਿਲਾਂ ਮੈਨੂੰ ਵੇਖ ਆਉਣ ਦੇ ਵੀ ਕਿਹੜਾ ਕਿਹੜਾ ਸੌਦਾ ਮੁੱਕਾ ਵਾ।
ਚਲੋ ਜਾਓ, ਵੇਖ ਲਓ ਫਿਰ।
ਦੱਸੋ ਸੰਦੀਪ, ਕਿਹੜਾ ਸੌਦਾ ਮੁੱਕਾ ਵਾ?
ਮੰਮੀ, ਪਿਆਜ਼ ਵੀ ਹੈ ਨੀਗੇ ਤੇ ਦਾਲ ਵੀ ਬਸ ਆ ਹੁਣ ਦੇ ਡੰਗ ਦੀ ਆ।
ਆ ਹੁਣ ਦੇ ਡੰਗ ਦੀ ਏ? ਕਿੰਨੀ ਬੜੀ ਦੀ ਦਾਲ ਹੈ, ਆ ਵੇਖੋ ਹਾਂ। ਜੇ ਬਣਾਉਣੀ ਹੋਏ ਤੇ ਇਹਦੇ ਤਿੰਨ ਡੰਗ ਹੋ ਜਾਂਦੇ ਨੇ। ਆ ਵੇਖੋ, ਧਿਆਨ ਮਾਰੋ, ਇੰਨੀ ਥੋੜੀ ਹੈ, ਇੱਕ ਡੰਗ ਇੱਕ ਨਾਲ ਹੋ ਜਾਂਦਾ ਵਾ। ਤੇ ਆ ਪਿਆਜ਼ ਵੀ ਕਿੱਡਾ ਬੜਾ, ਧਿਆਨ ਮਾਰੋ ਹਾਂ ਤੁਸੀਂ, ਇਹ ਪਿਆਜ਼ ਨਾਲ ਵੀ ਤਿੰਨਾਂ ਡੰਗਾਂ ਦੀ ਦਾਲ ਸਬਜ਼ੀ ਬਣ ਜਾਂਦੀ ਏ। ਏਦਾਂ ਨਹੀਂ ਕਰੀਦਾ ਹੁੰਦਾ। ਇੰਨੀ ਇੰਨੀ ਦਾਲ ਪਾਈ, ਏਡੇ ਏਡੇ ਵੱਡੇ ਗੰਢੇ ਨਾਲ ਤੜਕਾ ਲਾਇਆ ਤੇ ਫਿਰ ਤੇ ਘਰ ਦਾ ਖਰਚਾ ਹੀ ਨਹੀਂ ਪੂਰਾ ਹੁੰਦਾ। ਤੁਸੀਂ ਆਪ ਸਿਆਣੀਆਂ, ਏਦਾਂ ਨਹੀਂ ਝੱਟ ਲੰਘਦੇ ਘਰਾਂ ਦੇ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇੰਨੀ ਕੁ ਦਾਲ ਸਬਜ਼ੀ ਹੁੰਦੀ ਆ ਤੇ ਕਹਿੰਦੇ ਪਾਣੀ ਵੱਧ ਪਾ ਲਓ।
ਏਦਾਂ ਹੀ ਘਰਾਂ ਦੇ ਝੱਟ ਲੰਘਦੇ ਨੇ। ਜਿਹੜੀ ਰਾਤੀ ਬਣਾਈ ਸੀ ਉਹ ਮੁੱਕ ਗਈ, ਵਿਖਾਓ ਭਲਾ ਮੈਨੂੰ।
ਮੰਮੀ, ਨਹੀਂ ਹੈਗੀ ਆ, ਆਹ ਵੇਖੋ ਕੋਲੀ ਗਈ ਆ।
ਇਹਦੇ 'ਚ ਕੱਪ ਕੁ ਪਾਣੀ ਪਾਓ ਹਾਂ ਤੇ ਕੜਛੀ ਕੜਛੀ ਲੈ ਲਿਓ ਤੇ ਆਪੇ ਡੰਗ ਬਣ ਜਾਏਗਾ। ਫੜਾਓ ਇੱਧਰ ਮੈਨੂੰ। ਤੇ ਸੌਦੇ ਨਾਲ ਲੰਘ ਜਾਣੇ ਦੋ ਚਾਰ ਦਿਨ। ਜਦੋਂ ਮੁੱਕਦਾ ਹੁੰਦਾ ਨਾ, ਮੁੰਡਿਆਂ ਨੂੰ ਨਾ ਸੁਣਾ ਦਿਆ ਕਰੋ, ਮੈਨੂੰ ਦੱਸਿਆ ਕਰੋ, ਮੈਂ ਆਪੇ ਵੇਖ ਕੇ ਤੇ ਤੁਹਾਨੂੰ ਦੱਸਿਆ ਕਰਾਂਗੀ।
ਨਾ ਮੰਮੀ ਦਾ ਵੀ ਕੋਈ ਹਾਲ ਨਹੀਂ ਹੈ। ਭਲਾ ਇੰਨੀ ਕੁ ਜਿੰਨੀ ਸਬਜ਼ੀ 'ਚ ਪਾਣੀ ਪਾ ਕੇ ਕਿੰਨਾ ਕੁ ਸਰੇਗਾ?
ਵੇਖ ਲਓ ਦੀਦੀ, ਪਾਣੀ ਪੀ ਲੈਨੇ ਆ, ਸਬਜ਼ੀ ਰਹਿਣ ਦਿੰਨੇ ਆ।
ਕੋਈ ਹਾਲ ਨਹੀਂ ਮੰਮੀ ਦਾ।
ਆਹ ਕੀ ਬਣਾਇਆ ਇਹਨਾਂ ਨੇ? ਲੱਭਣ ਤੇ ਕੁਝ ਵੀ ਨਹੀਂ ਡਿਆ ਵਿੱਚ। ਨਵਦੀਪ, ਉਹ ਨਵਦੀਪ, ਇੱਧਰ ਆ।
ਆ ਗਈ।
ਆ ਲਓ ਪਾਣੀ।
ਉਹ ਪਾਣੀ ਕੀ ਕਰਨਾ, ਪਾਣੀ ਦਾ ਵੀ ਸਬਜ਼ੀ 'ਚ ਬਥੇਰਾ। ਆਹ ਕੀ ਬਣਾਇਆ ਜੇ?
ਰਾਜਮਾਂਹ ਦੀ ਸਬਜ਼ੀ ਆ।
ਆ ਰਾਜਮਾ ਦੀ ਸਬਜ਼ੀ ਆ। ਆਹ ਦੋ ਕੁ ਦਾਣੇ ਭੁੜਕਦੇ ਫਿਰਨ ਡੇ ਨੇ ਵਿੱਚ। ਨਵਦੀਪ, ਸਾਰਾ ਦਿਨ ਭੱਜੇ ਫਿਰੀਦਾ ਦੋ ਟਾਈਮ ਦੀ ਰੋਟੀ ਖਾਣ ਲਈ, ਤੇ ਆਹ ਕੁਝ ਬਣਾਉਂਦੀਆਂ ਤੁਸੀਂ, ਮਾਸਾ ਅਕਲ ਨਹੀਂ ਹੈਗੀ।
ਪਿੰਦਰ, ਅਸੀਂ ਵੀ ਕੀ ਕਰੀਏ, ਆ ਸਾਰਾ ਮੰਮੀ ਦਾ ਕਸੂਰ ਜੇ। ਉਹ ਹੀ ਆਂਦੇ ਸੀ ਵੀ ਇਹਦੇ ਵਿੱਚ ਹੋਰ ਪਾਣੀ ਪਾ ਲਓ ਤੇ ਹੁਣ ਦਾ ਟਾਈਮ ਸਾਰ ਲਓ। ਅਸੀਂ ਤੇ ਦਾਲ ਬਣਾਉਣ ਲੱਗੇ ਹਾਂ।
ਉਹ ਆ ਖਾਣ ਨੂੰ ਜੀ ਕਰਨ ਡਿਆ ਏ।
ਸਾਨੂੰ ਨਾ ਕੁਝ ਵੀ ਕਹੋ, ਜਿਹੜੀ ਵੀ ਗੱਲ ਕਰਨੀ ਨਾ ਆਪਣੀ ਮਾਂ ਨਾਲ ਜਾ ਕੇ ਕਰੋ।
ਤੇ ਤੁਸੀਂ ਬਣਾ ਲੈਣਾ ਸੀ ਨਾ ਕੁਝ।
ਅਸੀਂ ਤੇ ਲੱਗੇ ਹਾਂ ਬਣਾਉਣ ਦਾਲ ਤੇ ਉਹ ਗਾੜੀਆਂ ਚੁੱਕ ਕੇ ਲੈ ਗਏ ਨੇ, ਕਹਿੰਦੇ ਉਹ ਸ਼ਾਮ ਨੂੰ ਬਣਾਉਣੀ ਆ।
ਆ ਵੀ ਲੈ ਜਾ ਫਿਰ, ਮੇਰਾ ਨੀ ਜੀ ਕਰਨ ਡਿਆ ਖਾਣ ਨੂੰ। ਆ ਕਿੱਦਾਂ ਖਾਵਾਂ ਇਹਨੂੰ ਮੈਂ?
ਕੋਈ ਨਹੀਂ, ਖਾ ਲਓ ਹੁਣ।
ਉਹ ਨਵਦੀਪ, ਮੈਨੂੰ ਤਾਂ ਖਾਣ ਲੱਗਿਆ ਹੋਰ ਤਰ੍ਹਾਂ ਹੁੰਦਾ। ਰਾਤੀ ਤੇ ਚੰਗੀ ਭਲੀ ਸੀ ਮਾੜੀ ਮੋਟੀ, ਉਹ ਚਾਰ ਦਾਣੇ ਹੈਗੇ, ਹੁਣ ਹੈ ਕੀ ਇਹਦੇ ਵਿੱਚ? ਆ ਲੂਣ ਪਾ ਕੇ ਤੇ ਲੈ ਹੀ ਨਰਾ ਹਰੇ।
ਚਾਰ ਲਿਆਦਾ।
ਜਾਂ ਚਾਰ ਹੀ ਲਿਆ ਦੇ, ਇਹਦੇ ਵੱਲ ਤੇ ਵੇਖਣ ਨੂੰ ਜੀ ਨਹੀਂ ਕਰਨ ਡਿਆ। ਨਾਲੇ ਕਰਦਾ ਮੰਮੀ ਨਾਲ ਗੱਲ, ਸਭ ਕੁਝ ਹੈਗਾ ਘਰ ਤਾਂ ਵੀ ਕੰਜੂਸੀ ਕਰਦੇ ਆ। ਜੇ ਨਾ ਨਾ ਹੋਏ ਕੁਝ ਤੇ ਇਦਾਂ ਕਰਦਾ ਬੰਦਾ ਚੰਗਾ ਵੀ ਲੱਗੇ।
ਤੇ ਹੋਰ ਬਿੰਦਰ, ਇਹੋ ਗੱਲ ਤੇ ਹੀ ਮੰਮੀ ਨੂੰ ਆਨੇ ਆ, ਦੋ ਬੁਰਕੀਆਂ ਰੋਟੀਆਂ ਖਾਣੀਆਂ ਹੁੰਦੀਆਂ ਨੇ ਤੇ ਉਹ ਵੀ ਮੰਮੀ ਆਂਦੇ ਵੀ ਇਹ ਨਾ ਹੀ ਖਾਣ, ਇਦਾਂ ਹੀ ਸਰ ਜੇ ਇਹਨਾਂ ਦਾ, ਤੇ ਫਿਰ ਕਿੱਦਾਂ ਇਦਾਂ ਕੰਮ ਚੱਲੂਗਾ? ਮੈਂ ਲੈ ਕੇ ਆਉਂਦੀ ਤੁਹਾਡੇ ਵਾਸਤੇ ਚਾਰ।
ਕੀ ਆਖਣ ਡਿਆ ਪਿੰਦਰ?
ਮੰਮੀ, ਕਹਿਣਾ ਕੀ ਆ, ਜਿਹੜੀ ਸਬਜ਼ੀ 'ਚ ਤੁਸੀਂ ਪਾਣੀ ਪਵਾਇਆ ਨਾ, ਉਹਦੇ ਤੋਂ ਦੇ ਨੇ ਰੌਲਾ ਪਾਉਣ। ਕਹਿੰਦੇ ਮੇਰਾ ਨੀ ਇਹਦੇ ਨਾਲ ਦਿਲ ਕਰਨ ਡਿਆ ਖਾਣ ਨੂੰ, ਮੈਨੂੰ ਚਾਰ ਲਿਆ ਦੇ।
ਮੈਂ ਪੁੱਛਣੀ ਇਹਨਾਂ ਨੂੰ ਜਾ ਕੇ ਕੀ ਹੋਇਆ ਵੇ ਸਬਜ਼ੀ ਨੂੰ, ਆਹਾਂ ਵੀ ਅਜੇ ਹੁਣੇ ਖਾਧੀ ਇਹਦੇ ਨਾਲ ਹੀ।
ਮੰਮੀ, ਆਹ ਵੇਖੋ, ਨਿਰਾ ਪਾਣੀ ਹੈ। ਆ ਜੀ ਕਰਦਾ ਜੀ ਸਬਜ਼ੀ ਖਾਣ ਨੂੰ?
ਮੇਰੀ ਸੁਣੋ ਗੱਲ, ਜੇ ਜਾੜੋਗੇ ਤਾਂ ਵੀ ਤੁਹਾਡਾ, ਜੇ ਜੋੜੋਗੇ ਤਾਂ ਤਾਂ ਵੀ ਤੁਹਾਡਾ। ਜੋੜਿਆ ਹੀ ਹੈ ਤਾਂ ਤਾਂ ਹੀ ਇਹੋ ਜਿਹੇ ਘਰ 'ਚ ਬੈਠੇ ਰਹਿੰਦੇ ਤੇ ਉਹਨਾਂ ਦੋ ਕਮਰਿਆਂ 'ਚ ਤੁਹਾਂ ਬੈਠਿਆ ਹੋਣਾ ਸੀ।
ਮੰਮੀ, ਜਦੋਂ ਲੋੜ ਹੈ ਨਾ ਕਿਸ ਕਰਨ ਦੀ, ਚਲੋ ਉਦੋਂ ਤਾਂ ਮੰਨਿਆ ਕਰ ਲਈ, ਹੁਣ ਤੇ ਸਭ ਕੁਝ ਹੈਗਾ, ਹੁਣ ਤੇ ਨਾ ਏਦਾਂ ਕਰਿਆ ਕਰੋ ਤੁਸੀਂ।
ਪੁੱਤ ਮੇਰੀ ਸੁਣ ਗੱਲ, ਜੇ ਹੁਣ ਵੀ ਲੁੱਗੇ ਲਾਈਏ ਤੇ ਇਹ ਚੌਂ ਦਿਨਾਂ 'ਚ ਉੱਡ ਜਾਂਦਾ ਵਾ। ਸਿਆਣੇ ਆਂਦੇ ਨੇ ਜਨਾਨੀ ਘਰ ਸੂਈ ਦੇ ਨੱਕੇ ਥਾਣੀ ਤੁਰੇ ਤੇ ਫੇਰ ਘਰ ਚੱਲਦਾ ਵਾ। ਤੁਸੀਂ ਅਜੇ ਨਿਆਣੇ ਆ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਉਹ ਮੰਮੀ, ਫਿਰ ਆ ਵੀ ਰਹਿਣ ਦਿਆ ਕਰੋ, ਉਦਾਂ ਹੀ ਲੂਣਾ ਦੇ ਦਿਆ ਕਰੋ, ਖਾਣਾ ਕਰਾਂਗੇ। ਕੰਮ ਕਰਦੇ ਆ ਰਹੀਦਾ ਵਾ ਵੀ ਚੱਲ ਦੋ ਬੁਰਕੀਆਂ ਰੋਟੀ ਖਾਣੀ ਕਿਤੇ ਉਹ ਚੱਜ ਸਵਾਦ ਦੀ ਖਾਵਾਂਗੇ, ਉਹ ਵੀ ਨਾ ਏਦਾਂ ਹੀ ਮਿਲਦੀ ਏ, ਕੋਈ ਮਜ਼ਾ ਨਹੀਂ ਆਉਂਦਾ ਰੋਟੀ ਖਾਣ ਦਾ ਮੰਮੀ।
ਤੂੰ ਨਾ ਚਸਕੇ ਥੋੜੇ ਜਿਹੇ ਘੱਟ ਲਾਇਆ ਕਰ। ਇਹ ਆਨਾ ਵੀ ਖੁੱਲਾ ਹੀ ਤੜਕਾ ਹੋਵੇ ਤੇ ਖੁੱਲੀ ਦਾਲ ਸਬਜ਼ੀ ਹੋਵੇ, ਕੁਝ ਬਚਾਇਆ ਵੀ ਕਰੋ, ਮੇਰਾ ਖਾਣ ਵਾਲੀ ਨਾ ਧਿਆਨ ਰੱਖਿਆ ਕਰੋ।
ਮੰਮੀ, ਅਸੀਂ ਕਿਹੜੀ ਚੀਜ਼ ਵਾਧੂ ਖਾਣ ਡੇ ਆ? ਬਚਾਈਦਾ ਹੀ ਏ। ਮੈਂ ਇੱਥੇ ਘਰ ਕਿੰਨਾ ਕੰਮ ਕਰਦਾ ਵਾਂ ਤੇ ਵੱਡਾ ਵੀਰ ਆ ਬਾਹਰ ਕਮਾਈ ਕਰਦਾ। ਇੰਨੀ ਕਮਾਈ ਕਾਹਦੇ ਲਈ ਕਰਨ ਡੇ ਆ ਵੀ ਦੋ ਬੁਰਕੀਆਂ ਰੋਟੀ ਖਾਣੀ ਏ। ਜੇ ਇਹ ਵੀ ਚੱਜ ਸਵਾਦ ਦੀ ਨਾ ਖਾਧੀ ਤੇ ਇੰਨੀ ਕਮਾਈ ਕਰਨ ਦਾ ਮੰਮੀ ਕੀ ਫਾਇਦਾ ਏ?
ਜੇ ਤੂੰ ਇੰਨੀ ਗੱਲ ਕਰਨ ਡਿਆ, ਉਹ ਜਿਹੜੀਆਂ ਰਸੋਈ 'ਚ ਨੇ ਨਾ, ਉਹਨਾਂ ਸੁਣ ਕੇ ਕਿਉਂ ਨਹੀਂ ਉਹਨਾਂ ਦੇ ਲੁੱਗੇ ਲੱਗਣੇ? ਮੇਰੀ ਸੁਣੋ ਗੱਲ, ਜਿੰਨਾ ਚਿਰ ਮੈਂ ਜੁੰਨੀ ਆ ਨਾ, ਜੋ ਮੈਂ ਆਖਾਂ ਉਹੋ ਹੀ ਹੋਣਾ। ਮੇਰੇ ਮਰਨ ਤੋਂ ਮਗਰੋਂ ਜੋ ਮਰਜ਼ੀ ਕਰਿਓ ਤੇ ਜੋ ਮਰਜ਼ੀ ਨਾ ਕਰਿਓ।
ਮੰਮੀ, ਨੂੰਹਾਂ ਤੁਹਾਡੀਆਂ ਤੁਹਾਡੀ ਕਿੰਨੀ ਇੱਜ਼ਤ ਕਰਦੀਆਂ ਨੇ, ਤੇ ਮੁੜ ਕੇ ਕੱਲ ਨੂੰ ਜੇ ਉਹਨਾਂ ਤੁਹਾਨੂੰ ਕੁਝ ਕਿਹਾ ਨਾ ਤੇ ਫਿਰ ਤੁਸੀਂ ਆਖਣਾ ਵੀ ਮੇਰੀਆਂ ਨੂੰਹਾਂ ਮਾੜੀਆਂ ਨੇ। ਤੁਸੀਂ ਨਾ ਆਪਣੀ ਆਦਤ ਥੋੜੀ ਜਿਹੀ ਬਦਲੋ।
ਬਦਲੀ ਤੇ ਹੈਗੀ ਹੈ, ਜਿੱਥੇ ਤੁਸੀਂ ਆਂਦੇ ਹੋ ਮੈਂ ਤੁਹਾਨੂੰ ਦਿੰਦੀ ਨਹੀਂ ਵਰਤਣ ਨੂੰ। ਮੈਨੂੰ ਇਹ ਦੱਸੋ, ਜੇ ਤੁਸੀਂ ਵਾਂਢੇ ਜਾਣ ਨੂੰ ਆਂਦੇ ਹੋ, ਤੁਹਾਨੂੰ ਮੈਂ ਪਹਿਲਾਂ ਆਨੀ ਆ ਤੇ ਤੁਹਾਨੂੰ ਕਿੰਨਾ ਖਰਚਾ ਵਰਚਾ ਚਾਹੀਦਾ, ਵਾਧੂ ਤੁਹਾਨੂੰ ਮੈਂ ਪੈਸੇ ਦੇ ਕੇ ਤੇ ਤੋਰਨੀ ਆ।
ਮੰਮੀ ਵਾਧੂ ਨੂੰ ਚੰਗਾ ਤੁਸੀਂ ਸਾਨੂੰ ਪੰਜਾਹ ਹਜ਼ਾਰ ਦਾ ਚੈੱਕ ਕੱਢ ਦਿੰਦੇ ਹੋ ਨਾ, ਹਜ਼ਾਰ ਜਾਂ ਪੰਜ ਸੌ ਰੁਪਇਆ ਦਿੰਦੇ ਹੋ ਤੁਸੀਂ ਝੁੰਗੇ ਚੋਂ, ਤੇ ਆਈ ਦਾ ਘਰ ਮਗਰਾਂ ਤੁਸੀਂ ਪਹਿਲਾਂ ਹਿਸਾਬ ਪੁੱਛਣ ਦੇ ਵੀ ਕੀ ਵਧਿਆ ਇਹ ਚੋਂ।
ਇਹਦੇ 'ਚ ਮੇਰਾ ਫਰਜ਼ ਵਾ, ਜਦੋਂ ਮੈਂ ਤੁਹਾਨੂੰ ਦੇ ਕੇ ਤੋਰਨੀ ਆ ਤੇ ਆਉਂਦਿਆਂ ਤੁਹਾਨੂੰ ਪੁੱਛਣ ਦਾ ਵੀ ਮੇਰਾ ਕੰਮ ਹੈ।
ਤੇ ਜੇ ਮੰਮੀ ਕਿਤੇ ਵੱਧ ਲੱਗੇ ਹੋਣ ਤੇ ਫੇਰ?
ਚੰਗਾ, ਤੇਰੇ ਨਾਲ ਕੋਈ ਵਾਰੇ ਆ ਸਕਦਾ, ਘੜ ਘੜ ਕੇ ਤੂੰ ਜਵਾਬ ਦੇਣਾ ਏ। ਜਦੋਂ ਗਾਂਹ ਤੈਨੂੰ ਪੈਸੇ ਦੀ ਕੋਈ ਲੋੜ ਹੋਏਗੀ ਨਾ, ਫਿਰ ਮੈਂ ਤੈਨੂੰ ਦੱਸਾਂਗੀ।
ਦੀਦੀ, ਗਰਮੀ ਕਿੰਨੀ ਲੱਗਣ ਦੀ, ਏਸੀ ਨਾ ਚਲਾਈਏ?
ਚਲਾ ਨਾ ਵੇ ਏਸੀ, ਗਰਮੀ ਬੜੀ ਆ, ਮੈਂ ਦਰਵਾਜ਼ਾ ਬੰਦ ਕਰ ਦਿੰਦੀ ਆ।
ਦੀਦੀ, ਤੁਸੀਂ ਇੱਥੇ ਕਹੋ, ਮੈਂ ਚਾਹ ਨਾ ਬਣਾ ਕੇ ਲਿਆਵਾਂ।
ਕੋਈ ਨਹੀਂ ਨਵ, ਦਸ ਕੁ ਮਿੰਟ ਬਹਿ ਜਾ, ਫੇਰ ਬਣਾਉਂਦੇ ਆ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਆਪਾਂ ਏਸੀ ਲਾਇਆ, ਉਹਨਾਂ ਨੇ ਤੇ ਹੁਣੇ ਹੀ ਆਣ ਕੇ ਬੰਦ ਕਰ ਦੇਣਾ ਵਾ।
ਆਹੋ, ਇਹ ਵੀ ਗੱਲ ਤੁਹਾਡੀ ਸਹੀ ਆ।
ਤੇ ਅਗਮ ਨੂੰ ਰੋਟੀ ਦੇਤੀ ਸੀ?
ਮੈਂ ਨਾ ਪਿੰਦਰ ਨੂੰ ਫੜਾਤੀ ਉਹਦੀ ਪਰੌਂਠੀ, ਉਹ ਖਵਾਉਂਦੇ ਹੋਣੇ ਉਹਨੂੰ।
ਚਲ ਠੀਕ ਆ, ਤੇ ਦੇਸੀ ਘਿਓ ਦੀ ਪਰੌਂਠੀ ਬਣਾ ਕੇ ਦਿਆ ਕਰ ਉਹਨੂੰ, ਐਵੇਂ ਨਾ ਦੂਜਾ ਲਾਇਆ ਕਰ, ਨਿਆਣੇ ਨੂੰ ਖੰਘ ਖੁੰਘ ਆਉਣ ਲੱਗ ਪੈਂਦੀ ਆ।
ਹਾਂਜੀ ਦੀਦੀ, ਦੇਸੀ ਘਿਓ ਦੀ ਪਰੌਂਠੀ ਬਣਾ ਕੇ ਦਿੱਤੀ ਸੀ ਉਹਨੂੰ। ਤੁਹਾਨੂੰ ਪਤਾ ਤੇ ਹੈਗਾ ਵਾ ਉਹਦਾ, ਉਹ ਝੱਟ ਹੀ ਬਿਮਾਰ ਹੋ ਜਾਂਦਾ ਵਾ।
ਆਹੋ, ਤੂੰ ਨਾ ਚੁੱਪ ਕਰਕੇ ਦੇਸੀ ਘਿਓ ਲਾ ਦਿਆ ਕਰ, ਮੰਮੀ ਨੂੰ ਨਾ ਦੱਸੀ ਕਿਤੇ ਤੇ ਨਾ ਹੀ ਮੰਮੀ ਨੂੰ ਪਤਾ ਲੱਗੇ।
ਤੇ ਹੋਰ ਦੀਦੀ, ਉਹਨਾਂ ਦਾ ਤੇ ਇਹੋ ਹਾਲ ਰਹਿਣਾ ਵਾ, ਸਭ ਕੁਝ ਹੁੰਦਿਆਂ ਹੋਇਆਂ ਵੀ ਨਾ ਉਹ ਨਾ ਨਾ ਹੀ ਕਰਦੇ ਰਹਿੰਦੇ ਹਰ ਇੱਕ ਚੀਜ਼ ਨੂੰ।
ਪਤਾ ਨਹੀਂ ਆ ਮੰਮੀ ਦੇ ਸੁਭਾਅ ਨੂੰ ਹੋ ਹੀ ਕੀ ਗਿਆ ਵਾ। ਮੈਂ ਤੇ ਜਿਉਂਦੀ ਵਿਆਹੀ ਆਈ ਆ ਨਾ, ਮੈਂ ਇਹਨਾਂ ਨੂੰ ਇਦਾਂ ਦੀ ਵੇਖਣ ਡਈ ਆ।
ਇਹਨਾਂ 'ਚ ਮਾਸਾ ਬਦਲਾਵ ਨਹੀਂ ਆਇਆ ਉਦੋਂ ਦਾ।
ਨਾ, ਬਿਲਕੁਲ ਨਹੀਂ। ਪਹਿਲਾਂ ਤੇ ਇਹ ਸੀ ਵੀ ਦੋ ਕਮਰੇ ਆ ਤੇ ਘਰ ਬਣਾਉਣਾ ਘਰ ਬਣਾਉਣਾ, ਹੁਣ ਤੇ ਸੁੱਖ ਨਾਲ ਘਰ ਵੀ ਇੰਨਾ ਵਧੀਆ ਵਾ, ਤਾਂ ਵੀ ਮੰਮੀ ਨੂੰ ਨਾ ਪਤਾ ਨਹੀਂ ਉਹ ਵੀ ਆਦਤਾਂ ਪਈਆਂ ਨੇ ਘਰੇ।
ਠੀਕ ਹੈ ਦੀਦੀ, ਪਰ ਸ਼ੁਰੂ ਤੋਂ ਹੀ ਇਹਨਾਂ ਦਾ ਸੁਭਾਅ ਇਦਾਂ ਦਾ ਵਾ, ਤਾਂ ਹੀ ਇੰਜ ਕਰਦੇ ਆ।
ਨਵਦੀਪ, ਹੋ ਗਿਆ ਤੁਹਾਡਾ ਕੰਮ ਕਾਰ ਸਾਰਾ?
ਹਾਂਜੀ, ਹੋ ਗਿਆ ਵਾ।
ਆਹ ਫੜ ਇਹਨੂੰ, ਰੋਟੀ ਇਹਨੇ ਖਾ ਲਈ ਆ ਤੇ ਮੈਂ ਨਾ ਚੱਲਿਆ ਪੈਲੀ ਵੱਲ, ਬੱਤੀ ਭਾਵੇਂ ਆ ਗਈ ਹੋਏ।
ਕੋਈ ਨਹੀਂ, ਹੋ ਆਓ ਤੁਸੀਂ।
ਤੇ ਪਿੰਦਰ, ਆਪਾਂ ਚਾਹ ਬਣਾਉਣ ਲੱਗੇ ਆ, ਜੇ ਪੀਣੀ ਤਾਂ ਦੱਸ ਦੇ।
ਨਹੀਂ, ਚਾਹ ਨਹੀਂ ਮੈਂ ਪੀਣੀ, ਫਿਰ ਉੱਥੇ ਬੱਤੀ ਆ ਗਈ ਹੈ, ਮੁੜ ਕੇ ਮੋਟਰ ਪਤਾ ਨਹੀਂ ਚੱਲੀ ਹੋਏਗਾ ਨਾ।
ਚਲ ਠੀਕ ਆ।
ਵੇ ਕਿੱਥੇ ਚੱਲਾ ਏ?
ਮੰਮੀ, ਪੈਲੀ 'ਚ ਚੱਲਿਆ ਹਾਂ।
ਪੈਲੀ ਚੱਲਿਆ ਹਾਂ ਤੇ ਤੁਰਦਾ ਚਲਾ ਜਾ, ਮੋਟਰਸਾਈਕਲ ਤੇ ਜ਼ਰੂਰ ਜਾਣਾ, ਵਾਧੂ ਦਾ ਖਰਚਾ ਤੇਲ ਦਾ।
ਮੰਮੀ, ਗਰਮੀ ਵੇਖੋ ਕਿੰਨੀ ਏ, ਧੁੱਪ ਚੜ੍ਹ ਆਈ ਏ, ਤੇ ਨਾਲੇ ਦਸ ਮਿੰਟ ਲੱਗ ਜਾਣੇ ਜੇ ਤੁਰ ਕੇ ਗਿਆ, ਤੇ ਬੱਤੀ ਭਾਵੇਂ ਆ ਗਈ ਹੋਏ ਜਾਂਦਿਆਂ ਨੂੰ।
ਤੇ ਤੇਰੇ ਵਰਗੇ ਮੁੰਡਿਆਂ ਨੂੰ ਕਿੰਨਾ ਕੁ ਪੈਂਦਾ ਆਹ, ਤੇ ਚਾਰ ਪਾਂਗਾ ਹੈਗੀਆਂ, ਝੱਟ ਤੋਂ ਮੋਟਰ ਤੇ ਪਹੁੰਚ ਜਾਣਾ ਵਾ। ਤੇ ਨਾਲੇ ਉਹ ਕਿੱਥੇ ਆ ਮੁੰਡਾ?
ਅਗਮ ਨੂੰ ਮੈਂ ਫੜਾ ਕੇ ਆਇਆ ਨਵਦੀਪ ਹੁਣਾਂ ਨੂੰ।
ਉਹਨਾਂ ਕੰਮ ਕਾਰ ਕਰ ਲਿਆ ਸਾਰਾ ਹੀ?
ਹਾਂ ਮੰਮੀ, ਕਰ ਲਿਆ, ਬੈਠੀਆਂ ਨੇ ਹੁਣ ਏਸੀ ਲਾ ਕੇ।
ਏਸੀ ਲਾ ਕੇ ਬੈਠੀਆਂ ਨੇ?
ਆਹੋ, ਗਰਮੀ ਵੇਖੋ ਕਿੰਨੀ ਆ, ਵਿਚਾਰੀਆਂ ਰਸੋਈ ਚ ਡਈਆਂ ਸੀ ਸਵੇਰ ਦੀਆਂ।
ਉਹਨਾਂ ਨਾਲ ਆਹ ਬਾਹਰ ਆਣ ਕੇ ਤੇ ਬਹਿਣ, ਮੈਂ ਵੀ ਤੇ ਬੈਠੀ ਆ ਨਾ, ਕਿੱਡੀ ਸੋਹਣੀ ਹਵਾ ਆਉਣ ਡਈ ਏ।
ਉਹ ਮੰਮੀ, ਹਵਾ ਤੇ ਆਉਣ ਡਈ, ਪਰ ਉਹ ਵੀ ਵਿਚਾਰੀਆਂ ਸਵੇਰ ਦੀਆਂ ਖਾਪਾਂ ਡਈਆਂ, ਕੋਈ ਗੱਲ ਨਹੀਂ, ਆਪੀ ਆ ਜਾਣਗੀਆਂ।
ਖਪਣ ਤੇ ਡਈਆਂ ਨੇ, ਮੈਂ ਵੀ ਨਿਆਣਿਆਂ ਮਾਰੇ ਏਸੀ ਲਵਾ ਦਿੱਤਾ ਸੀ, ਨਹੀਂ ਤੇ ਮੈਂ ਕਿਹਾ ਚੱਲ ਦੋ ਘੜੀਆਂ ਰਾਤ ਨੂੰ ਨਿਆਣੇ ਕੱਢ ਲੈਂਦੇ ਨੇ ਸੁੱਖ ਦੀ, ਇਹ ਦਿਨੇ ਲਾ ਕੇ ਬੈਠੀਆਂ ਨੇ। ਜਾ ਉਹਨਾਂ ਨੂੰ ਕਹਿ ਵੀ ਤੁਹਾਨੂੰ ਮੰਮੀ ਸੱਦਣ ਡਈ ਏ।
ਤੁਹਾਨੂੰ ਨਾ ਮੰਮੀ ਸੱਦਣ ਡੇ ਬਾਹਰ।
ਚਲੋ ਦੀਦੀ ਜਾਓ ਤੁਸੀਂ ਮੰਮੀ ਦੀ ਗੱਲ ਸੁਣੋ ਤੇ ਮੈਂ ਚਾਹ ਬਣਾਉਣੀ ਆ।
ਚੱਲ ਠੀਕ ਹੈ।
ਆ ਜਾ ਅਗਮ। ਅਗਮ ਤੂੰ ਨਾ ਇੱਥੇ ਖੇਡ ਤੇ ਮੈਂ ਚਾਹ ਬਣਾਉਣੀ ਆ, ਠੀਕ ਆ?
ਹਾਂਜੀ ਮੰਮੀ, ਦੱਸੋ ਕੀ ਕਹਿਣਾ?
ਦੱਸਣਾ ਮੈਂ ਕੀ, ਬਾਹਰ ਕਿੱਡੀ ਸੋਹਣੀ ਹਵਾ ਵਗਣ ਡਈ, ਮੈਂ ਵੀ ਤੇ ਬੈਠੀ ਆ, ਤੁਸੀਂ ਅੰਦਰ ਏਸੀ ਲਾਇਆ ਵਾ ਤੇ ਦੂਜੀ ਕਿਉਂ ਨਹੀਂ ਆਈ? ਉਹ ਕੀ ਕਰਨ ਡਈ?
ਉਹ ਮੰਮੀ ਚਾਹ ਬਣਾਉਣ ਲੱਗੀ ਸੀ।
ਉਹਨੂੰ ਆਖੀ ਚਾਹ ਬਣਾਉਣੀ ਹੈ ਤੇ ਥੋੜੀ ਜਿਹੀ ਬਣਾਏ। ਉਹਨੂੰ ਆਖੇ ਤਸਲਾ ਭਰ ਕੇ ਨਾ ਬਣਾ ਲੇ, ਤੁਹਾਡਾ ਫਿਰ ਗਰਮੀ 'ਚ ਕਿੱਦਾਂ ਜੀ ਕਰਦਾ ਚਾਹ ਪੀਣ ਨੂੰ? ਕੱਪ ਕੁ ਪਾਣੀ ਪਾਇਓ ਤੇ ਅੱਧਾ ਕੁ ਕੱਪ ਦੁੱਧ ਪਾਇਓ ਤੇ ਘੁੱਟ ਘੁੱਟ ਪੀ ਲਿਓ। ਗਰਮੀ ਦੇ ਵਿੱਚ ਫੇਰ ਐਵੇਂ ਬਿਮਾਰ ਹੋ ਗਈਆਂ। ਜਿਹੜਾ ਘੁੱਟ ਦੁੱਧ ਚਾਹ 'ਚ ਪਾਉਣਾ ਉਹ ਪਾਣੀ 'ਚ ਪਾਓ ਠੰਡੇ 'ਚ, ਤੇ ਮਾਸਾ ਕੁ ਲੂਣ ਪਾਓ ਤੇ ਕੱਚੀ ਲੱਸੀ ਬਣਾ ਕੇ ਤੇ ਪੀਆ ਕਰੋ, ਨਾਲੇ ਉਂਝ ਗਰਮੀ ਦਾ ਮੌਸਮ ਹੈ।
ਚਲੋ ਠੀਕ ਹੈ ਮੰਮੀ, ਉਹਨੂੰ ਮੈਂ ਕਹਿ ਦਿੰਨੀ ਆ ਵੀ ਥੋੜੀ ਚਾਹ ਬਣਾਈ। ਨਵ, ਅਜੇ ਮਿੱਠਾ ਪੱਤੀ ਤੇ ਨਹੀਂ ਨਾ ਪਾਇਆ?
ਨਹੀਂ ਦੀਦੀ, ਹਲੇ ਨਹੀਂ ਪਾਇਆ।
ਪਾਣੀ ਘੱਟ ਕਰ ਲਾ।
ਕਿਉਂ, ਕੀ ਹੋਇਆ ਹੁਣ?
ਮੰਮੀ ਕਹਿਣ ਡੇ ਮੈਂ ਨਹੀਂ ਚਾਹ ਪੀਣੀ ਤੇ ਆਪਣੇ ਵਾਸਤੇ ਹੀ ਘੁੱਟ ਕੇ ਬਣਾਓ।
ਆਪ ਭਲਾ ਕਿੱਦਾਂ ਦੀ ਗੱਲ ਹੋਈ, ਆਪ ਇਹਨਾਂ ਨੇ ਪੀਣੀ ਤੇ ਸਾਨੂੰ ਚੱਜ ਸਵਾਦ ਦੀ ਪੀਣ ਨਹੀਂ ਦੇਣਦੇ।
ਉਹ ਤੇ ਇਹ ਵੀ ਕਹਿਣ ਡੇ ਕਿ ਜਿਹੜਾ ਘੁੱਟ ਦੁੱਧ ਤੁਸੀਂ ਚਾਹ 'ਚ ਪਾਉਣਾ ਨਾ, ਉਹੀ ਠੰਡੇ ਪਾਣੀ 'ਚ ਪਾ ਕੇ ਲੂਣ ਪਾ ਕੇ ਤੇ ਕੱਚੀ ਲੱਸੀ ਬਣਾ ਕੇ ਪੀਓ, ਕਹਿੰਦੇ ਤੁਹਾਨੂੰ ਠੰਡ ਪਏ।
ਦੀਦੀ ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ। ਹੁਣ ਮੈਂ ਪਾਣੀ ਘੱਟ ਕਰ ਦੇਣੀ ਤੇ ਆਪਣੇ ਵਾਸਤੇ ਹੀ ਬਣਾ ਲੈਣੀ ਆ।
ਤੇ ਹੋਰ ਆਪਣੇ ਵਾਸਤੇ ਬਣਾ ਲਾ।
ਨਾ ਬਣ ਗਈ ਚਾਹ?
ਹਾਂਜੀ ਮੰਮੀ, ਬਣ ਗਈ ਆ।
ਆ ਚਾਹ ਮੈਨੂੰ ਫੜਾ ਲੈ ਤੇ ਇੱਕ ਖਾਲੀ ਕੱਪ ਲਿਆ ਉੱਥੋਂ।
ਮੰਮੀ ਕੀ ਕਰਨਾ ਵਾ?
ਫਿਰ ਮੈਂ ਦੱਸਣੀ ਆ ਤੁਹਾਨੂੰ।
ਆ ਲਓ ਮੰਮੀ।
ਇਹਦੇ 'ਚ ਚਾਹ ਪਾਓ ਹਾਂ ਤੇ ਮੈਨੂੰ ਵੀ ਦੇ ਦਿਓ ਥੋੜੀ ਜਿਹੀ।
ਮੰਮੀ ਪਹਿਲਾਂ ਤਾਂ ਤੁਸੀਂ ਆਂਦੇ ਸੀ ਮੈਂ ਨਹੀਂ ਪੀਣੀ।
ਮੈਨੂੰ ਪਤਾ ਨਾ ਤੁਹਾਡੀ ਆਦਤ ਦਾ, ਤੁਹਾਂ ਕਿੰਨੀ ਬਣਾ ਲੈਣੀ ਸੀ, ਤੇ ਇਹਦੇ 'ਚ ਮੈਨੂੰ ਦੇ ਦਿਓ।
ਮੰਮੀ ਆਹ ਭਲਾ ਕਿੱਦਾਂ ਦੀ ਗੱਲ ਹੋਈ, ਕਿਸੇ ਚੱਜ ਸਵਾਦ ਨਾਲ ਤੁਸੀਂ ਚਾਹ ਨਾ ਪੀਣ ਦਿਆ ਕਰੋ। ਅੱਧਾ ਅੱਧਾ ਕੱਪ ਤੇ ਅਸੀਂ ਪਹਿਲਾਂ ਬਣਾਈ ਆ ਤੇ ਹੁਣ ਇਹਦੇ ਚੋਂ ਤੁਹਾਨੂੰ ਕੀ ਦਈਏ?
ਅੱਧਾ ਅੱਧਾ ਕੱਪ ਕਾਹਦੀ, ਕਿੰਨੀ ਕਿੰਨੇ ਤੇ ਚਾਹ ਵਾ, ਵੇਖੋ ਕੱਪ ਭਰੇ ਨੇ ਤੇ ਦੋ ਦੋ ਘੁੱਟ ਆਪਾਂ ਪੀ ਲੈਨੇ, ਗਰਮੀ ਤੇ ਹੈਗੀ ਆ।
ਮੰਮੀ, ਤੁਹਾਡਾ ਵੀ ਕੋਈ ਹਾਲ ਨਹੀਂ ਆ।